ਹਰ ਇਨਸਾਨ ਜਿਹਦੇ ਕੋਲ ਕੋਈ ਕਮਾਈ ਜੋੜੀ ਹੁੰਦੀ ਹੈ, ਕੋਈ ਪੂੰਜੀ ਜੋੜੀ ਹੁੰਦੀ ਹੈ, ਕੁਝ ਨਿਵੇਸ਼ ਕੀਤਾ ਹੁੰਦਾ ਹੈ, ਉਹਦੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਉਹ ਨਿਵੇਸ਼ ਜਿਹੜਾ ਹੈ ਉਹ ਦਿਨੋਂ ਦਿਨ ਵਧਦਾ ਰਹੇ, ਉਹਦੇ 'ਚ ਵਾਧਾ ਹੋਵੇ, ਉਹਦੀ ਕੀਮਤ ਵਧੇ, ਵੈਲਿਊ ਵਧੇ ਉਹਦੀ। ਪਰ ਅੱਜ ਦੇ ਦਿਨਾਂ ਦੇ ਵਿੱਚ ਦੋ ਚੀਜ਼ਾਂ ਦੀ ਕੀਮਤ ਜਿਹੜੀ ਹੈ ਲਗਾਤਾਰ ਅਸਮਾਨ ਵੱਲ ਵਧ ਰਹੀ ਹੈ। ਪਹਿਲੀ ਕੀਮਤ ਤਾਂ ਡਾਲਰ ਦੀ ਹੈ। ਡਾਲਰ ਜਿਹੜਾ ਉਹ 90 ਨਹੀਂ ਬਲਕਿ ਹੁਣ 91 ਤੋਂ ਵੀ ਪਾਰ ਹੋ ਚੁੱਕਿਆ। ਮਤਲਬ ਇਹ ਹੈ ਕਿ ਡਾਲਰ ਨੇ ਹੁਣ ਇੱਕ ਨਵਾਂ ਰਿਕਾਰਡ ਹਾਸਲ ਕਰ ਲਿਆ ਹੈ। ਇਸ ਤੋਂ ਇਲਾਵਾ ਚਾਂਦੀ ਜਿਹੜੀ ਹੈ ਉਹ ਵੀ ਨਵੇਂ ਤੋਂ ਨਵਾਂ ਰਿਕਾਰਡ ਜਿਹੜਾ ਬਣਾ ਰਹੀ ਹੈ। ਦੋਨਾਂ ਦੇ ਕਾਰਨ ਕੀ ਨੇ, ਇਸ ਦੇ ਉੱਪਰ ਗੱਲਬਾਤ ਕਰਾਂਗੇ, ਪਰ ਪਹਿਲਾਂ ਕੁਝ ਸਤਰਾਂ ਜਿਹੜੀਆਂ ਨੇ ਡਾਲਰ ਨੂੰ ਲੈ ਕੇ ਮੈਂ ਤੁਹਾਡੇ ਸਾਹਮਣੇ ਰੱਖਦਾ। ਉਹ ਸਤਰਾਂ ਕੁਝ ਇਸ ਤਰੀਕੇ ਨਾਲ ਨੇ। ਮੂਧੇ ਮੂੰਹ ਹੋਇਆ ਰੁਪਈਆ, ਡਾਲਰ ਨੇ ਅੱਤ ਚੱਕੀ ਪਈ ਆ। ਪੱਟਾਂ ਤੇ ਥਾਪੀ ਮਾਰੇ ਡਾਲਰ, ਰੁਪਈਏ ਦਾ ਜਿਵੇਂ ਫੜਿਆ ਕਾਲਰ। ਕਾਰਨ ਕਈ ਨੇ ਦੱਸਦੇ ਮਾਹਰ, ਕਿਉਂ ਸਰਕਾਰ ਨਾ ਕਰਦੀ ਜ਼ਾਹਰ। ਅੰਬਾਰ ਗੱਪਾਂ ਦੇ ਲਾਈ ਨੇ ਜਾਂਦੇ, ਭਗਤ ਸਹੀ ਠਹਿਰਾਈ ਨੇ ਜਾਂਦੇ। 91 ਤੋਂ ਪਾਰ ਹੈ ਕੀਮਤ ਹੋਈ, ਵਿਸ਼ਵ ਗੁਰੂ ਨੂੰ ਹੁਣ ਪੁੱਛੋ ਕੋਈ। ਪੰਜਵੇਂ ਨੰਬਰ ਦਾ ਜੋ ਅਰਥਚਾਰਾ, ਮਜ਼ਬੂਤ ਡਾਲਰ ਮੂਹਰੇ ਬੇਸਹਾਰਾ। ਟਰੰਪ ਦੇ ਬਿਆਨ ਮਚਾਉਣ ਤਰਥੱਲੀ, ਡਿੱਗਦੇ ਰੁਪਈਏ ਨੂੰ ਪੀਐਮ ਮੋਦੀ ਠੱਲ੍ਹੀਂ, ਫੇਰ ਨਹੀਂ ਚੱਲਣਾ ਕੋਈ ਵੀ ਚਾਰਾ, ਗ੍ਰੀਨਲੈਂਡ ਵਾਲਾ ਜੇ ਹੋ ਗਿਆ ਕਾਰਾ। ਸੋ ਡਾਲਰ ਜਿਹੜਾ ਹੈ ਇਸ ਵੇਲੇ 91 ਤੋਂ ਪਾਰ ਹੋ ਚੁੱਕਿਆ ਹੈ। 91 ਰੁਪਏ 60 ਕੁ ਪੈਸੇ ਦੇ ਨੇੜੇ ਤੇੜੇ ਇਸ ਵੇਲੇ ਡਾਲਰ ਦੀ ਕੀਮਤ ਜਿਹੜੀ ਬਣੀ ਹੋਈ ਹੈ। ਅੱਜ ਦੇ ਦਿਨ ਦੀ ਗੱਲ ਕਰੀਏ, ਯਾਨੀ ਕਿ 21 ਜਨਵਰੀ ਦੀ ਗੱਲ ਕਰੀਏ ਤਾਂ 21 ਜਨਵਰੀ ਨੂੰ ਡਾਲਰ ਜਿਹੜਾ ਹੈ ਉਹ 90 ਰੁਪਏ, 91 ਰੁਪਏ ਜਿਹੜਾ 73 ਪੈਸੇ ਤੱਕ ਜਿਹੜੀ ਹੈ ਇਹਨੇ ਛਾਲ ਵੀ ਮਾਰੀ ਹੈ ਤੇ ਹੁਣ 60 ਕੁ ਪੈਸੇ ਦੇ ਉੱਪਰ, 91 ਰੁਪਏ 60 ਪੈਸੇ ਦੇ ਉੱਪਰ ਜਿਹੜਾ ਹੈ ਡਾਲਰ ਇਸ ਵੇਲੇ ਉਸ ਦੀ ਕੀਮਤ ਬਣੀ ਹੋਈ ਹੈ। 2014 ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਮੋਦੀ ਮਈ 2014 ਦੇ ਵਿੱਚ ਜਦੋਂ ਆਪਣਾ ਕਾਰਜਭਾਰ ਸੰਭਾਲਦੇ ਨੇ ਪ੍ਰਧਾਨ ਮੰਤਰੀ ਦਾ, ਤਾਂ ਉਸ ਵੇਲੇ ਡਾਲਰ ਦੀ ਕੀਮਤ ਜਿਹੜੀ ਹੈ ਤਕਰੀਬਨ ਤਕਰੀਬਨ 60 ਕੁ ਰੁਪਏ ਦੇ ਨੇੜੇ ਤੇੜੇ ਜਿਹੜੀ ਹੈ ਉਹ ਘੁੰਮਦੀ ਹੈ। ਔਰ ਉਸ ਤੋਂ ਪਹਿਲਾਂ ਡਾਕਟਰ ਮਨਮੋਹਨ ਸਿੰਘ ਦਾ ਜਿਹੜਾ 10 ਸਾਲ ਦਾ ਕਾਰਜਕਾਲ ਹੈ, ਜਿਹੜਾ ਮਈ 2004 ਦੇ ਵਿੱਚ, ਉਸ ਵੇਲੇ ਡਾਲਰ ਦੀ ਕੀਮਤ ਜਿਹੜੀ ਹੈ ਉਹ ਤਕਰੀਬਨ 45 ਕੁ ਰੁਪਏ, 45.5 ਰੁਪਏ ਦੇ ਨੇੜੇ ਤੇੜੇ ਜਿਹੜੀ ਹੈ ਉਹ ਹੁੰਦੀ ਸੀ। ਔਰ ਉਸ ਡਾਕਟਰ ਮਨਮੋਹਨ ਸਿੰਘ ਦੇ ਸਮੇਂ ਦੌਰਾਨ ਮੰਨੀ ਜਾਵੇ ਤਾਂ 15 ਕੁ ਰੁਪਏ 10 ਸਾਲਾਂ ਦੇ ਵਿੱਚ ਡਾਲਰ ਜਿਹੜਾ ਉਹ ਰੁਪਏ ਦੇ ਮੁਕਾਬਲੇ ਮਜ਼ਬੂਤ ਹੋਇਆ। ਤੇ ਉਸ ਤੋਂ ਬਾਅਦ ਹੁਣ 2014 ਤੋਂ ਲੈ ਕੇ 2025 ਅੱਜ ਜਾ ਰਿਹਾ ਹੈ ਔਰ ਇਸ ਦੇ ਵਿੱਚ 60 ਰੁਪਏ ਤੋਂ ਡਾਲਰ ਹੁਣ 91 ਰੁਪਏ, 91.5 ਰੁਪਏ ਤੋਂ ਵੀ ਜ਼ਿਆਦਾ ਇਸ ਦੀ ਕੀਮਤ ਜਿਹੜੀ ਇਸ ਵੇਲੇ ਬਣੀ ਹੋਈ ਆ। ਮਤਲਬ ਕਿ ਇਹਨਾਂ 10-12 ਸਾਲਾਂ ਦੇ ਵਿੱਚ 30 ਰੁਪਏ ਤੋਂ ਜ਼ਿਆਦਾ ਦਾ ਇਜ਼ਾਫਾ ਜਾਂ ਕਹਿ ਲਓ ਕਿ 30 ਰੁਪਏ ਤੋਂ ਜ਼ਿਆਦਾ ਮਜ਼ਬੂਤ ਡਾਲਰ ਜਿਹੜਾ ਹੋਇਆ। ਪ੍ਰਧਾਨ ਮੰਤਰੀ ਮੋਦੀ ਦੀ ਆਪਾਂ ਜਦੋਂ ਗੱਲ ਕਰਦੇ ਹਾਂ, ਪ੍ਰਧਾਨ ਮੰਤਰੀ ਮੋਦੀ ਜਿਸ ਵੇਲੇ ਗੁਜਰਾਤ ਦੇ ਚੀਫ ਮਿਨਿਸਟਰ ਸੀ ਔਰ ਪ੍ਰਚਾਰ ਕਰਿਆ ਕਰਦੇ ਸੀ, ਤਾਂ ਉਸ ਵੇਲੇ ਇਹ ਗੱਲ ਬੜੇ ਜ਼ੋਰਾਂ ਸ਼ੋਰਾਂ ਨਾਲ ਕਹਿੰਦੇ ਸੀ ਕਿ ਲੱਗਦਾ ਕਿ ਦਿੱਲੀ ਸਰਕਾਰ, ਯਾਨੀ ਕਿ ਉਸ ਵੇਲੇ ਦੀ ਜਿਹੜੀ ਸੈਂਟਰ ਸਰਕਾਰ ਸੀ, ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ, ਉਹਨਾਂ ਵਾਲੀ ਜਿਹੜੀ ਸਰਕਾਰ ਸੀ, ਉਹਨਾਂ ਦੇ ਉੱਪਰ ਨਿਸ਼ਾਨਾ ਲਾਉਂਦੇ ਇਹ ਗੱਲ ਅਕਸਰ ਕਿਹਾ ਕਰਦੇ ਸੀ ਕਿ ਲੱਗਦਾ ਕਿ ਰੁਪਏ ਅਤੇ ਦਿੱਲੀ ਸਰਕਾਰ ਦੇ ਵਿੱਚ, ਯਾਨੀ ਕਿ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਦੇ ਵਿੱਚ ਕੰਪੀਟੀਸ਼ਨ ਲੱਗਿਆ ਹੋਇਆ, ਮੁਕਾਬਲਾ ਚੱਲਦਾ ਕਿ ਕਿਹਦੀ ਆਬਰੂ ਜਿਹੜੀ ਹੈ, ਕਿਹਦੀ ਇੱਜ਼ਤ ਜਿਹੜੀ ਹੈ ਉਹ ਛੇਤੀ ਡਿੱਗਦੀ ਹੈ, ਰੁਪਏ ਦੀ ਜਾਂ ਸਰਕਾਰ ਦੀ।
ਪਰ ਹੁਣ ਕਿਸ ਦੀ ਇੱਜ਼ਤ ਥੱਲੇ ਡਿੱਗ ਰਹੀ ਹੈ, ਇਹਦਾ ਜਵਾਬ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਪ੍ਰਧਾਨ ਮੰਤਰੀ ਮੋਦੀ ਉਸ ਵੇਲੇ ਗੱਲ ਜ਼ਰੂਰ ਕਿਹਾ ਕਰਦੇ ਸੀ, ਜਿਸ ਵੇਲੇ ਚੀਫ ਮਿਨਿਸਟਰ ਸੀ ਗੁਜਰਾਤ ਦੇ, ਕਿ ਸਭ ਤੋਂ ਜ਼ਿਆਦਾ ਵਰਸਟ ਪਰਫਾਰਮਿੰਗ ਜੇ ਕੋਈ ਕਰੰਸੀ ਹੈਗੀ ਹੈ ਤਾਂ ਉਹ ਭਾਰਤ ਦੀ ਹੈਗੀ ਹੈ। ਗਵਾਂਢੀ ਮੁਲਕਾਂ ਦਾ ਅਕਸਰ ਜ਼ਿਕਰ ਕਰਿਆ ਕਰਦੇ ਸੀ ਉਹ, ਜਿਹੜੇ ਨੇਪਾਲ ਹੋ ਗਿਆ ਜਾਂ ਸ਼੍ਰੀਲੰਕਾ ਹੋ ਗਿਆ, ਹੋਰ ਮੁਲਕ ਜਿਹੜੇ ਗਵਾਂਢੀ ਨੇ ਭਾਰਤ ਦੇ, ਕਿ ਉਹਨਾਂ ਦੀ ਕਰੰਸੀ ਜਿਹੜੀ ਹੈ ਉਹ ਚੰਗਾ ਪਰਫਾਰਮ ਕਰ ਰਹੀ ਹੈ, ਪਰ ਭਾਰਤ ਦੀ ਕਰੰਸੀ ਜਿਹੜਾ ਉਹ ਮਾੜਾ ਪਰਫਾਰਮ ਕਿਉਂ ਕਰ ਰਹੀ ਹੈ? ਇਸ ਨੂੰ ਲੈ ਕੇ ਕਈ ਗੱਲਾਂ ਬਾਤਾਂ ਵੀ ਉਹ ਕਹਿੰਦੇ ਸੀ ਕਿ ਇਸ ਦਾ ਅਸਰ ਜਿਹੜਾ ਉਹ ਜਿਹੜੇ ਇੰਪੋਰਟ ਐਕਸਪੋਰਟ ਨੇ ਉਹਨਾਂ ਦੇ ਉੱਪਰ ਪੈਂਦਾ, ਟਰੇਡਰ ਨੇ ਜਿਹੜੇ, ਜਿਹੜੇ ਬਿਜ਼ਨਸਮੈਨ ਨੇ ਉਹਨਾਂ ਦੇ ਉੱਪਰ ਪੈਂਦਾ। ਇਹ ਸਾਰੀਆਂ ਗੱਲਾਂ ਬਾਤਾਂ ਹੁੰਦੀਆਂ ਸੀ। ਪਰ ਅੱਜ ਰੁਪਏ ਨੂੰ ਲੈ ਕੇ, ਰੁਪਏ ਦੀ ਕੀਮਤ ਜਿਹੜੀ ਲਗਾਤਾਰ ਡਿੱਗ ਰਹੀ ਹੈ ਡਾਲਰ ਦੇ ਮੁਕਾਬਲੇ, ਡਾਲਰ ਲਗਾਤਾਰ ਮਜ਼ਬੂਤ ਹੋ ਰਿਹਾ, ਨਵੇਂ ਤੋਂ ਨਵਾਂ ਰਿਕਾਰਡ ਬਣ ਰਿਹਾ, ਉਸ ਨੂੰ ਲੈ ਕੇ ਸੈਂਟਰ ਸਰਕਾਰ ਜਾਂ ਪ੍ਰਧਾਨ ਮੰਤਰੀ ਮੋਦੀ ਕੀ ਕੁਝ ਕਹਿਣਗੇ, ਕੀ ਕੁਝ ਕਹਿਣਾ ਚਾਹੁੰਦੇ ਨੇ ਜਾਂ ਕੁਝ ਕਹਿ ਕਿਉਂ ਨਹੀਂ ਰਹੇ, ਇਸ ਦੇ ਬਾਰੇ ਤੁਸੀਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਦੇ ਸਕਦੇ ਹੋ। ਦੂਜੇ ਨੰਬਰ ਤੇ ਗੱਲ ਕਰਾਂਗੇ ਚਾਂਦੀ ਦੀ। ਦਸੰਬਰ 2025 ਦੇ ਅਖੀਰਲੇ ਦਿਨਾਂ ਤੋਂ ਲੈ ਕੇ 21 ਜਨਵਰੀ, ਯਾਨੀ ਕਿ ਅੱਜ ਦੇ ਦਿਨ ਤੱਕ, 21 ਜਨਵਰੀ 2026 ਤੱਕ 40 ਕੁ ਦਿਨਾਂ ਦੇ ਵਿੱਚ ਚਾਂਦੀ ਦੇ ਵਿੱਚ ਕਰੀਬਨ ਕਰੀਬਨ ਜਿਹੜਾ ਉਹ 1.25 ਲੱਖ ਰੁਪਈਆ, 1,20,000 ਦੇ ਨੇੜੇ ਤੇੜੇ ਜਾਂ ਇਸ ਤੋਂ ਜ਼ਿਆਦਾ ਕਹਿ ਲਓ ਕਿ ਉਛਾਲ ਦੇਖਣ ਨੂੰ ਮਿਲਿਆ ਹੈਗਾ। 2025, ਸਾਲ 2025 ਚਾਂਦੀ ਦੇ ਵਿੱਚ ਕਹਿ ਲਓ ਜਿਨ੍ਹਾਂ ਨੇ ਲੋਕਾਂ ਨੇ ਚਾਂਦੀ ਖਰੀਦੀ ਹੋਈ ਸੀ 2025 ਦੇ ਵਿੱਚ, ਜਿਨ੍ਹਾਂ ਕੋਲ ਚਾਂਦੀ ਸੀਗੀ, ਉਹਨਾਂ ਨੂੰ 150% ਦਾ ਵਾਧਾ ਜਿਹੜਾ ਚਾਂਦੀ ਦੇ ਵਿੱਚ 2025 ਦੇ ਵਿੱਚ ਦੇਖਣ ਨੂੰ ਮਿਲਿਆ। ਬਹੁਤ ਸਾਰੇ ਲੋਕ ਹੁਣ ਸੋਚਦੇ ਨੇ ਕਿ ਅਸੀਂ ਚਾਂਦੀ ਹੁਣ ਇਸ ਲੈਵਲ ਦੇ ਉੱਪਰ, ਯਾਨੀ ਕਿ ਹੁਣ 3 ਲੱਖ ਤੋਂ ਵੱਧ ਰੇਟ ਜਿਹੜਾ ਇਸ ਵੇਲੇ ਚਾਂਦੀ ਦਾ ਚੱਲ ਰਿਹਾ ਹੈਗਾ ਪ੍ਰਤੀ ਕਿਲੋ ਦੇ ਹਿਸਾਬ ਨਾਲ ਆਪਾਂ ਗੱਲ ਕਰੀਏ, ਤਾਂ ਹੁਣ ਇਸ ਲੈਵਲ ਦੇ ਉੱਪਰ ਐਂਟਰੀ ਕਰੀਏ ਚਾਂਦੀ ਦੇ ਵਿੱਚ ਕਿ ਨਾ ਕਰੀਏ, ਫਾਇਦਾ ਹੋਏਗਾ, ਨੁਕਸਾਨ ਹੋਏਗਾ, ਕਿਤੇ ਹੁਣ ਦੁਬਾਰਾ ਰੇਟ ਵੱਧ ਕੇ ਜਿਹੜਾ ਡਾਊਨ ਨਾ ਆ ਜਾਵੇ, ਇਹ ਗੱਲਾਂ ਬਾਤਾਂ ਹੈਗੀਆਂ। ਜਿੱਥੇ ਤੱਕ ਚਾਂਦੀ ਦੀ 2026 ਦੀ ਆਪਾਂ ਗੱਲ ਕਰਦੇ ਹਾਂ ਤਾਂ ਇਹ ਜਿਹੜਾ ਅੱਜ 21 ਤਰੀਕ ਹੈਗੀ ਹੈ, 21 ਜਨਵਰੀ ਹੈਗੀ ਹੈ, ਤੇ 3 ਕੁ ਹਫ਼ਤੇ ਬਣਦੇ ਨੇ, 3 ਕੁ ਹਫ਼ਤੇ ਦਾ ਪੀਰੀਅਡ ਬਣਦਾ। 3 ਕੁ ਹਫ਼ਤੇ ਦੇ ਵਿੱਚ 30% ਦਾ ਇਜ਼ਾਫਾ ਚਾਂਦੀ ਦੇ ਭਾਅ ਦੇ ਵਿੱਚ ਦੇਖਣ ਨੂੰ ਮਿਲਿਆ ਹੈਗਾ। ਇਹ ਲਗਾਤਾਰ ਜਿਹੜਾ ਉਹ ਚਾਂਦੀ ਅਪਵਰਡ ਹੈ, ਯਾਨੀ ਕਿ ਲਗਾਤਾਰ 2025 ਤੋਂ ਲੈ ਕੇ ਤੇ 2026 ਦੇ ਕੁਝ ਦਿਨਾਂ ਦੇ ਵਿੱਚ ਚਾਂਦੀ ਲਗਾਤਾਰ ਵਧ ਰਹੀ ਹੈਗੀ ਹੈ। ਔਰ ਹਰੇਕ ਸ਼ਖਸ ਇਹ ਸੋਚ ਰਿਹਾ ਕਿ ਮੈਂ ਚਾਂਦੀ ਖਰੀਦ ਲਵਾਂ, ਲੈਣਾ ਸੇਫ ਹੋਏਗਾ ਜਾਂ ਨਹੀਂ ਹੋਏਗਾ। ਕਾਰਨ ਕੀ ਨੇ ਕਿ ਚਾਂਦੀ ਜਿਹੜੀ ਹੈ ਉਹ ਵਧ ਰਹੀ ਹੈ? ਨਿਗਾਹ ਮਾਰਦੇ ਹਾਂ। ਕਾਰਨ ਸਭ ਤੋਂ ਪਹਿਲਾਂ ਤਾਂ ਜਿਹੜੇ ਮਾਹਰ ਨੇ ਉਹ ਇਹ ਜ਼ਿਕਰ ਕਰਦੇ ਨੇ ਕਿ ਚਾਂਦੀ ਜਿਹੜੀ ਹੈ ਉਹ ਇੰਡਸਟਰੀਅਲਾਈਜੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਇਸਤੇਮਾਲ ਹੋਣ ਲੱਗ ਪਈ ਹੈ। ਤਕਰੀਬਨ 55-56% ਜਿਹੜੀ ਚਾਂਦੀ ਹੈ ਉਹ ਇੰਡਸਟਰੀ ਦੇ ਵਿੱਚ ਵਰਤੀ ਜਾ ਰਹੀ ਹੈ, ਜਿਹਦੇ ਵਿੱਚ ਜਿਹੜੇ ਜੋ ਬਿਜਲੀ ਵਾਲੇ ਵਾਹਨ ਨੇ, ਇਲੈਕਟ੍ਰਿਕ ਵਾਹਨ ਨੇ ਜਿਹੜੇ, ਚਾਹੇ ਉਹ ਕਾਰਾਂ ਹੋਣ, ਚਾਹੇ ਦੋਪਹੀਆ ਵਾਹਨ ਹੋਣ ਜਾਂ ਇਲੈਕਟ੍ਰਿਕ ਬੱਸਾਂ ਹੋਣ, ਉਹਨਾਂ ਦੇ ਵਿੱਚ, ਉਹਨਾਂ ਦੀ ਬੈਟਰੀਆਂ ਦੇ ਵਿੱਚ ਜਾਂ ਉਹਨਾਂ ਦੇ ਹੋਰ ਪੁਰਜ਼ੇ ਨੇ ਜਿਹੜੇ, ਉਹਨਾਂ ਦੇ ਲਈ ਚਾਂਦੀ ਦਾ ਇਸਤੇਮਾਲ ਹੋ ਰਿਹਾ। ਇਸ ਤੋਂ ਇਲਾਵਾ ਜਿਹੜੇ ਸੋਲਰ ਪੈਨਲ ਨੇ, ਜਿਹੜੇ ਧੁੱਪ ਤੋਂ ਬਿਜਲੀ ਬਣਾਉਂਦੇ ਨੇ, ਉਹਨਾਂ ਦੇ ਵਿੱਚ ਵੀ ਕਹਿੰਦੇ ਕਿ ਚਾਂਦੀ ਦਾ ਇਸਤੇਮਾਲ ਜਿਹੜਾ ਹੁੰਦਾ। ਪਰ ਹੁਣ ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਇਹ ਇਸਤੇਮਾਲ ਪਿਛਲੇ 1-2 ਮਹੀਨੇ ਤੋਂ ਤਾਂ ਨਹੀਂ ਹੋਣਾ ਸ਼ੁਰੂ ਹੋਇਆ। ਇਹਦਾ ਲਗਾਤਾਰ ਬੈਟਰੀ ਵਾਲੀਆਂ ਗੱਡੀਆਂ ਵੀ ਕਈ ਸਾਲ ਹੋ ਗਏ ਬਣਦੀਆਂ ਨੂੰ ਤੇ ਸੋਲਰ ਪੈਨਲ ਵੀ ਕਈ ਸਾਲਾਂ ਤੋਂ ਜਿਹੜੇ ਆ ਬਣ ਰਹੇ ਹੈ, ਤਾਂ ਫਿਰ ਇੱਕਦਮ ਉਛਾਲ ਕਿਉਂ ਹੋਇਆ? ਤਾਂ ਫਿਰ ਇਹਦਾ ਦੂਜਾ ਕਾਰਨ ਆਪਾਂ ਜਾਣਦੇ ਹਾਂ। ਦੂਜਾ ਕਾਰਨ ਜਿਹੜਾ ਹੈਗਾ ਜੀਓਪੋਲੀਟੀਕਲ ਕੰਡੀਸ਼ਨਸ ਨੇ। ਜਦੋਂ ਤੋਂ ਡੋਨਲਡ ਟਰੰਪ ਰਾਸ਼ਟਰਪਤੀ ਬਣੇ ਨੇ, ਉਹ ਕੋਈ ਨਾ ਕੋਈ ਬਿਆਨ ਜਿਹੜਾ ਉਹ ਦੇਈ ਰੱਖਦੇ ਨੇ ਔਰ ਸਭ ਤੋਂ ਵਧੀਆ ਉਹਨਾਂ ਦੇ ਲਈ ਜਿਹੜਾ ਇੱਕ ਸ਼ਬਦ ਅੱਜ ਕੱਲ੍ਹ ਬਣਿਆ ਹੋਇਆ ਉਹ ਹੈ ਟੈਰਿਫ। ਜਿਹਦੇ ਨਾਲ ਉਹਨਾਂ ਦੀ ਨਹੀਂ ਬਣਦੀ, ਉਹਦੇ ਉੱਪਰ ਸਿੱਧਾ ਜਾ ਕੇ ਉਹ ਟੈਰਿਫ ਲਾ ਦਿੰਦੇ ਨੇ। ਹੁਣ ਗ੍ਰੀਨਲੈਂਡ ਦੇ ਦੁਆਲੇ ਹੋਏ ਹੋਏ ਨੇ, ਕਹਿੰਦੇ ਕਿ ਗ੍ਰੀਨਲੈਂਡ ਜਿਹੜਾ ਉਹ ਉਹਨਾਂ ਦੇ ਲਈ ਬੜਾ ਜ਼ਰੂਰੀ ਹੈਗਾ, ਅਮਰੀਕਾ ਦੇ ਲਈ ਬੜਾ ਜ਼ਰੂਰੀ ਹੈਗਾ, ਉਹਨਾਂ ਦੀ ਸਿਕਿਉਰਿਟੀ ਪਰਪਸ ਲਈ ਬੜਾ ਜ਼ਰੂਰੀ ਹੈਗਾ। ਤੇ ਯੂਰਪ ਦੇ ਨਾਲ ਹੁਣ ਉਹਨਾਂ ਦੀ ਕਹਿ ਲਓ ਕਿ ਰੋਜ਼ ਹੀ ਕੋਈ ਨਾ ਕੋਈ ਬਿਆਨਬਾਜ਼ੀ ਜਿਹੜੀ ਚੱਲ ਰਹੀ ਹੁੰਦੀ ਹੈ ਤੇ ਯੂਰਪ ਕਹਿੰਦਾ ਕਿ ਅਸੀਂ ਗ੍ਰੀਨਲੈਂਡ ਤੇ ਕਬਜ਼ਾ ਜਿਹੜਾ ਹੋਣ ਦੇਣਾ ਨਹੀਂ ਹੈ ਤੇ ਇਸ ਦੇ ਬਦਲੇ ਵਿੱਚ ਡੋਨਲਡ ਟਰੰਪ ਨੇ 10% ਟੈਰਿਫ ਲਾਉਣ ਦੀ ਗੱਲ ਯੂਰਪੀਅਨ ਗੁੱਡਸ ਦੇ ਉੱਪਰ, ਯਾਨੀ ਕਿ ਯੂਰਪ ਦੇ ਵਿੱਚ ਜਿਹੜੀਆਂ ਚੀਜ਼ਾਂ ਬਣਦੀਆਂ ਨੇ, ਜੋ ਅਮਰੀਕਾ ਦੇ ਵਿੱਚ ਇੰਪੋਰਟ ਹੁੰਦੀਆਂ ਨੇ, ਉਹਨਾਂ ਦੇ ਉੱਪਰ 10% ਟੈਰਿਫ ਲਾਉਣ ਦੀ ਗੱਲ ਕਹੀ ਹੈ। ਉਸ ਤੋਂ ਬਾਅਦ ਲਗਾਤਾਰ ਬਾਜ਼ਾਰ ਦੇ ਵਿੱਚ ਤਥੱਲੀ ਮੱਚੀ ਹੋਈ ਹੈ। ਹਾਲਾਂਕਿ ਇਹ ਫਰਵਰੀ ਦੇ ਵਿੱਚ ਜੇਕਰ ਲਾਗੂ ਹੁੰਦਾ ਹੈ, ਇਹ ਟੈਰਿਫ ਲਾਗੂ ਹੁੰਦੇ ਨੇ ਤਾਂ ਫਰਵਰੀ ਦੇ ਵਿੱਚ ਲਾਗੂ ਹੋਣਗੇ, ਪਰ ਉਸ ਤੋਂ ਪਹਿਲਾਂ ਬਾਜ਼ਾਰ ਜਿਹੜੇ ਨੇ ਉਹ ਅਨਸਟੇਬਲ ਹੋਏ ਹੋਏ ਨੇ। ਇੱਕ ਆਮ ਤੌਰ ਤੇ ਸਿਆਣੇ ਜਿਹੜੇ ਲੋਕ ਨੇ ਉਹ ਅਕਸਰ ਇਹ ਕਹਿੰਦੇ ਹੁੰਦੇ ਨੇ, ਤੁਸੀਂ ਗੱਲ ਸੁਣੀ ਹੋਏਗੀ ਕਿ ਕਰੰਸੀ ਚਾਹੇ ਕੋਈ ਵੀ ਹੋਵੇ, ਚਾਹੇ ਉਹ ਡਾਲਰ ਹੋਵੇ, ਚਾਹੇ ਉਹ ਭਾਰਤੀ ਰੁਪਈਆ ਹੋਵੇ, ਚਾਹੇ ਉਹ ਸਵਿਸ ਫਰੈਂਕ ਹੋਵੇ, ਚਾਹੇ ਉਹ ਯੂਰਪ ਦਾ ਯੂਰੋ ਹੋਵੇ, ਚਾਹੇ ਉਹ ਗ੍ਰੇਟ ਬ੍ਰਿਟੇਨ ਦਾ ਪਾਉਂਡ ਹੋਵੇ, ਹੁੰਦਾ ਤਾਂ ਉਹ ਆਖਰਕਾਰ ਕਾਗਜ਼ ਹੀ ਹੈ, ਉਹਦੀ ਆਪਣੇ ਆਪ ਦੇ ਵਿੱਚ ਕੋਈ ਵੈਲਿਊ ਨਹੀਂ ਹੁੰਦੀ ਕਿ ਪਰ ਉਹਦੇ ਉੱਪਰ ਸਾਈਨ ਹੁੰਦੇ ਨੇ, ਸਿਗਨੇਚਰ ਹੁੰਦੇ ਨੇ ਇੱਕ ਅਥਾਰਟੀ ਦੇ, ਚਾਹੇ ਉਹ ਸੈਂਟਰਲ ਬੈਂਕ ਜਾਂ RBI ਹੈ, ਜਿਵੇਂ RBI ਦੇ ਗਵਰਨਰ ਦੇ ਹੋਣ, ਉਸ ਤੋਂ ਬਾਅਦ ਉਸ ਕਾਗਜ਼ ਦੀ ਵੈਲਿਊ ਪੈਂਦੀ ਹੈ। ਇੱਥੇ ਇਹੀ ਗੱਲ ਸਮਝਣ ਵਾਲੀ ਹੈ, ਜਦੋਂ ਜਦੋਂ ਦੁਨੀਆ ਦੇ ਵਿੱਚ ਕੋਈ ਕ੍ਰਾਈਸਿਸ ਆਉਂਦਾ ਜਾਂ ਦੁਨੀਆ ਦੇ ਵਿੱਚ ਅਨਸਟੇਬਲ ਜਿਹੜੀ ਹੁੰਦੀ ਹੈ, ਸਟੇਬਿਲਿਟੀ ਨਹੀਂ ਹੁੰਦੀ ਦੁਨੀਆ ਦੇ ਵਿੱਚ, ਤਾਂ ਉਸ ਵੇਲੇ ਜਿਹੜੇ ਇਨਵੈਸਟਰ ਨੇ, ਜਿਹੜੇ ਨਿਵੇਸ਼ਕ ਨੇ, ਜਿਹੜੇ ਬਿਜ਼ਨਸਮੈਨ ਨੇ ਜਾਂ ਲੋਕ ਜਿਹੜੇ ਨੇ, ਉਹ ਜ਼ਿਆਦਾ ਸਿਕਿਉਰ ਕਿਸ ਚੀਜ਼ ਨੂੰ ਮੰਨਦੇ ਨੇ? ਕਰੰਸੀ ਨੂੰ ਮੰਨਦੇ ਨੇ, ਡਾਲਰ ਨੂੰ ਮੰਨਦੇ ਨੇ। ਸਾਰੀ ਦੁਨੀਆ ਦਾ ਟ੍ਰੇਡ ਹੈ ਜਿਹੜਾ ਉਹ ਡਾਲਰ ਦੇ ਵਿੱਚ ਹੋ ਰਿਹਾ? ਨਹੀਂ। ਉਸ ਵੇਲੇ ਲੋਕ ਜਿਹੜੇ ਇਨਵੈਸਟਰ ਨੇ, ਟ੍ਰੇਡਰ ਨੇ, ਬਿਜ਼ਨਸਮੈਨ ਨੇ, ਉਹ ਮੈਟਲਸ ਜਿਹੜੇ ਨੇ, ਯਾਨੀ ਕਿ ਕੋਈ ਖਾਸ ਧਾਤੂ ਜਿਹੜੀ ਹੁੰਦੀ ਹੈ, ਜਿਵੇਂ ਸੋਨਾ ਹੈ ਜਾਂ ਚਾਂਦੀ ਹੈ, ਜਿਸ ਨੂੰ ਤੁਸੀਂ ਫਿਜ਼ੀਕਲ ਰੂਪ ਦੇ ਵਿੱਚ ਆਪਣੇ ਕੋਲ ਰੱਖ ਸਕਦੇ ਹੋ, ਕੱਲ੍ਹ ਨੂੰ ਵੇਚ ਸਕਦੇ ਹੋ, ਵੇਚ ਕੇ ਆਪਣਾ ਗੁਜ਼ਾਰਾ ਕਰ ਸਕਦੇ ਹੋ, ਉਹਨਾਂ ਚੀਜ਼ਾਂ ਦੇ ਵਿੱਚ ਇਨਵੈਸਟਮੈਂਟ ਜ਼ਿਆਦਾ ਵੱਧਦੀ ਹੈ। ਇੱਕ ਤਾਂ ਗੱਲ ਇਹ ਹੈਗੀ ਹੈ ਕਿ ਪਿਛਲੇ ਕੁਝ ਸਮੇਂ ਦੇ ਵਿੱਚ ਸੈਂਟਰਲ ਬੈਂਕ ਜਿਹੜੇ ਹੁੰਦੇ ਨੇ, ਹਰੇਕ ਮੁਲਕ ਦੇ ਵਿੱਚ ਹੁੰਦੇ ਨੇ ਸੈਂਟਰਲ ਬੈਂਕ, ਭਾਰਤ ਦੇ ਵਿੱਚ RBI ਹੈ, ਇਸੇ ਤਰੀਕੇ ਨਾਲ ਅਮਰੀਕਾ ਦੇ ਵਿੱਚ ਫੈਡਰਲ ਬੈਂਕ ਹੈ, ਅਲੱਗ-ਅਲੱਗ ਤਰ੍ਹਾਂ ਦੇ ਬੈਂਕ ਹਰੇਕ ਮੁਲਕ ਦੇ ਵਿੱਚ ਸੈਂਟਰਲ ਬੈਂਕ ਹੁੰਦੇ ਨੇ। ਔਰ ਉਹ ਸੈਂਟਰਲ ਬੈਂਕ ਇਸ ਵੇਲੇ ਦੱਸਿਆ ਜਾ ਰਿਹਾ ਕਿ ਚਾਂਦੀ ਦੇ ਵਿੱਚ ਜਿਹੜਾ ਉਹ ਜ਼ਿਆਦਾ ਨਿਵੇਸ਼ ਜਿਹੜਾ ਉਹ ਕਰ ਰਹੇ ਨੇ, ਯਾਨੀ ਕਿ ਖਰੀਦ ਰਹੇ ਨੇ ਉਹ ਚਾਂਦੀ ਇਸ ਕਰਕੇ। ਦੂਜਾ, ਪਿਛਲੇ ਦਿਨਾਂ ਦੇ ਵਿੱਚ ਇਹ ਵੀ ਇੱਕ ਖਬਰ ਸੀ ਕਿ ਜਿੰਨੇ ਵੀ ਦੁਨੀਆ ਦੇ ਮੁਲਕ ਹੈਗੇ ਨੇ, ਜ਼ਿਆਦਾਤਰ ਮੁਲਕ ਜਿਹੜੇ ਨੇ ਜੋ ਆਰਥਿਕ ਪੱਖੋਂ ਠੀਕ ਠਾਕ ਨੇ, ਉਹ ਆਪਣੇ ਗੋਲਡ ਰਿਜ਼ਰਵਸ ਜਿਹੜੇ ਆ ਉਹ ਵਧਾ ਰਹੇ ਨੇ। ਉਹਦਾ ਮਤਲਬ ਇਹੀ ਹੈ ਕਿ ਸਿੱਧਾ ਸਿੱਧਾ ਉਹ ਗੋਲਡ ਜਮ੍ਹਾਂ ਕਰ ਰਹੇ ਨੇ। ਤੋ ਇਹਦਾ ਤੁਸੀਂ ਸਮਝ ਸਕਦੇ ਹੋ ਇਸ ਚੀਜ਼ ਤੋਂ ਕਿ ਚਾਂਦੀ ਦੇ ਭਾਅ ਜਿਹੜੇ ਆ ਉਹ ਹੁਣ ਕਿਉਂ ਵਧ ਰਹੇ ਨੇ, ਯਾਨੀ ਕਿ ਭਰੋਸਾ ਚਾਂਦੀ ਦੇ ਵਿੱਚ ਵਧ ਰਿਹਾ, ਇੱਕ ਮੈਟਲ ਦੇ ਵਿੱਚ ਵਧ ਰਿਹਾ ਬਜਾਏ ਕਿ ਕਿਸੇ ਕਰੰਸੀ ਦੇ ਵਿੱਚ। ਹੁਣ ਡਾਲਰ ਬੇਸ਼ੱਕ ਰੁਪਏ ਦੇ ਮੁਕਾਬਲੇ ਮਜ਼ਬੂਤ ਹੈ, ਪਰ ਇਨਵੈਸਟਰ ਜਿਹੜੇ ਨੇ ਉਹ ਡਾਲਰ ਨੂੰ ਉਸ ਤਰੀਕੇ ਨਾਲ ਨਹੀਂ ਦੇਖ ਰਹੇ ਜਿਸ ਤਰੀਕੇ ਨਾਲ ਚਾਂਦੀ ਤੇ ਸੋਨੇ ਨੂੰ ਦੇਖ ਰਹੇ ਨੇ, ਯਾਨੀ ਕਿ ਇਨਵੈਸਟਮੈਂਟ ਪਰਪਸ ਦੇ ਲਈ। ਹੁਣ ਰੁਪਿਆ ਕਮਜ਼ੋਰ ਹੋਣਾ, ਉਹਦੇ ਅਲੱਗ-ਅਲੱਗ ਤਰ੍ਹਾਂ ਦੇ ਕਈ ਕਾਰਨ ਹੋ ਸਕਦੇ ਨੇ। ਇੰਡੀਆ ਦੇ ਉੱਪਰ ਟੈਰਿਫ ਵੀ ਜਿਹੜਾ ਆਲਰੇਡੀ 50% ਦਾ ਅਮਰੀਕਾ ਨੇ ਲਾਇਆ ਹੋਇਆ, ਟ੍ਰੇਡ ਡੀਲ ਹਾਲੇ ਤੱਕ ਸਾਈਨ ਜਿਹੜੀ ਆ ਹੋਈ ਨਹੀਂ ਹੈ। ਯੂਰਪੀਅਨ ਯੂਨੀਅਨ ਦੇ ਨਾਲ ਵੀ ਗੱਲਬਾਤ ਜਿਹੜੀ ਆ ਉਹ ਫ੍ਰੀ ਟ੍ਰੇਡ ਐਗਰੀਮੈਂਟ ਦੀ ਜਿਹੜੀ ਆ ਚੱਲ ਰਹੀ ਹੈ, ਉਹ ਸਿਰੇ ਲੱਗਦੀ ਹੈ ਜਾਂ ਨਹੀਂ ਲੱਗਦੀ, ਉਸ ਤੋਂ ਬਾਅਦ ਦੇਖਣਾ ਹੋਏਗਾ ਕਿ ਰੁਪਿਆ ਕੁਝ ਮਜ਼ਬੂਤ ਹੁੰਦਾ ਹੈ ਜਾਂ ਨਹੀਂ ਹੁੰਦਾ। ਪਰ ਫਿਲਹਾਲ ਸੈਂਟੀਮੈਂਟ, ਯਾਨੀ ਕਿ ਸੈਂਟੀਮੈਂਟ ਦੇ ਹਿਸਾਬ ਨਾਲ ਦੇਖੀਏ ਤਾਂ ਇਹੀ ਹੈ ਕਿ ਇੱਕ ਤਾਂ ਇੰਡਸਟਰੀਅਲ ਯੂਜ਼ ਦੇ ਵਿੱਚ ਜਿਹੜਾ ਉਹ ਚਾਂਦੀ ਜਾ ਰਹੀ ਹੈ, ਦੂਜਾ ਜਿਹੜੇ ਬੜੇ ਬੜੇ ਦੇਸ਼ ਹੈਗੇ ਨੇ, ਉਹਨਾਂ ਦੇ ਸੈਂਟਰਲ ਬੈਂਕ ਹੈਗੇ ਨੇ, ਉਹ ਵੀ ਇਸ ਨੂੰ ਸਟੋਰ ਕਰ ਰਹੇ ਨੇ, ਵੱਧ ਤੋਂ ਵੱਧ ਖਰੀਦ ਰਹੇ ਨੇ ਔਰ ਇਸ ਕਰਕੇ ਚਾਂਦੀ ਦੇ ਭਾਅ ਜਿਹੜੇ ਆ ਉਹ ਵਧੇ ਹੋਏ ਆ। ਸੋ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਤੁਸੀਂ ਵੀ ਆਪਣੀ ਇਨਵੈਸਟਮੈਂਟ ਜੇਕਰ ਕਰਨੀ ਚਾਹੋ ਤਾਂ ਕਰ ਸਕਦੇ ਹੋ। ਫਿਲਹਾਲ ਇਹ ਪੂਰੀ ਗੱਲਬਾਤ ਤੁਹਾਨੂੰ ਕਿੱਦਾਂ ਦੀ ਲੱਗੀ, ਉਹ ਤੁਸੀਂ ਆਪਣੀ ਕਮੈਂਟਾਂ ਦੇ ਵਿੱਚ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ, ਕੀ ਕੁਝ ਕਹਿਣਾ ਚਾਹੁੰਦੇ ਹੋ ਇਸ ਪੂਰੇ ਮਸਲੇ ਦੇ ਉੱਪਰ। ਔਰ ਨਾਲ ਦੀ ਨਾਲ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਇੱਦਾਂ ਦੀਆਂ ਹੋਰ ਅਪਡੇਟਸ ਜਾਣਨ ਦੇ ਲਈ। ਫਿਲਹਾਲ ਮੈਨੂੰ Baldeep Singh Kang ਨੂੰ ਇਜਾਜ਼ਤ ਦਿਓ। ਬਹੁਤ ਧੰਨਵਾਦ।